ਲੱਗੀ ਲੱਗਣ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਭੇਤ ਪਿਆਰ ਦਾ ਛੁਪਾਇਆ ਸਕੇ ਛੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ, ਹੋ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ,
ਹੱਸੇ ਜ਼ੁਲਮੀ ਖਰਾਸ
ਵਿੱਚ ਦਲੀ ਦੇ,
ਤਜ ਵਾਦਿਆਂ ਤੋਂ ਜਾਂਦੇ ਦੁੱਖ ਸੰਸਾਰ ਦੇ,
ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਲੱਗੀ ਲੱਗਣ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ, ਭੇਤ ਪਿਆਰ ਦਾ ਛੁਪਾਇਆ ਸਕੇ ਸੁੱਪ ਨਹੀਂ, ਸਿੱਟੇ ਸੋਚਦੇ ਨਹੀਂ ਕਦੇ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ,
ਹੁਣ ਸੰਗ ਨੱਚੇ ਵਿੱਚ ਪ੍ਰੇਮ ਗਲੀ ਦੇ, ਹੱਸ ਜ਼ੁਲਮੀ ਖਰਾਸ ਵਿੱਚ ਦਲੀ ਦੇ, ਤਜ ਵਾਦਿਆਂ ਤੋਂ ਜਾਂਦੇ ਸੁੱਖ ਸੰਸਾਰ ਦੇ, ਕਟਵਾਉਂਦੇ ਨਾ ਸਿਦਕ
ਬੰਦ ਬੰਦ ਹਾਰ ਦੇ।
ਉਹ ਜਿੰਨਾ ਪਾਲੀਆਂ ਗੁਰਾਂ ਦੇ ਨਾਲ ਯਾਰੀਆਂ, ਲਾਈਆਂ ਖੂਨ ਦੀ ਚਨਾ ਦੇ ਵਿੱਚ ਤਾਰੀਆਂ, ਮੌਤੋਂ ਉਰੇ ਉਹਨਾਂ ਹਿੰਮਤਾਂ ਨਾ ਹਾਰੀਆਂ, ਚੁੰਬੇ ਤਰਖੜੀ ਉਡਾਲੇ, ਚੁੰਬੇ ਚਰਖੜੀ ਉਡਾਲੇ ਸੁੰਦਰ ਜਵਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸ਼ੌਂਕ ਜਿੰਨਾ ਦਾ ਖੰਡੇ ਦੀ ਧਾਰ
ਨੱਚਣਾ, ਜਿੰਨਾ ਦਾ ਖੰਡੇ ਦੀ ਧਾਰ ਨੱਚਣਾ,
ਉਹ ਜਾਣਦੇ ਝੰਡਾ ਨਾ ਵੱਜ ਮੱਚਣਾ,
ਸੀਸ ਵਾਰ
ਇਤਿਹਾਸ ਕਿਵੇਂ ਰਚਣਾ,
ਗਲੇ ਮੌਤ ਨੂੰ ਲਗਾਉਣ ਲਈ ਆਵਾਜ਼ਾਂ ਮਾਰਦੇ, ਬੰਦ ਬੰਦ ਕਟਵਾਉਂਦੇ,
ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰਦੇ।
ਫਿਰ ਮੁਖ ਮੋੜੇ ਨਾ ਜਿੰਦਾ, ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ ਤੋਪਾਂ ਸਾਹਮਣੇ ਜਵਾਨੀਆਂ ਤਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ। ਆਓ ਇੱਕ ਜਕਾਰਾ ਗਜਾਈਏ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਸਿੰਘ ਸਾਹਿਬ ਆਪ ਆਏ ਬਹਾਰ ਆਈ। ਸਵੇਰ ਦੀਆਂ ਸੰਗਤਾਂ ਪਲਕਾਂ ਵਿਛਾ ਕੇ ਉਹਨਾਂ ਦੀ ਉਡੀਕ ਵਿੱਚ ਨੇ। ਚੱਲ ਬਗੀਚਾ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ, ਤੋਪਾਂ ਸਾਹਮਣੇ ਜਵਾਨੀਆਂ ਤਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਬਾਗੀ ਕੂਕਿਆਂ ਨੇ ਮਾਨ ਤੋੜੇ ਬਰਤਾਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਉਹ ਜਿੰਨਾ ਜਿੰਦਗਾਨੀ ਦੇ।
ਰਾਹਾਂ ਜਿਨ੍ਹਾਂ ਨੇ ਪ੍ਰੇਮ ਦੀਆਂ,
ਰਾਹ ਜਿਨ੍ਹਾਂ ਨੇ ਪ੍ਰੇਮ ਦੀਆਂ ਮੱਲੀਆਂ, ਭੇਟਾ ਦਿਲ ਦੀ ਨੂਰੀ ਰੂਹਾਂ ਚੱਲੀਆਂ, ਖੱਲਾਂ ਪੁੱਠੀਆਂ ਲੋਹਾ ਕੇ ਪਾਉਣ ਜੱਲੀਆਂ, ਪੈ ਕੇ ਭੱਠੀਆਂ 'ਚ ਭੁੱਜ ਗਏ ਦੀਵਾਨੇ ਯਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਉਹ ਡਾ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਉਹ ਡਾ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਪੇਟਾ ਪ੍ਰੇਮ ਦੀ ਚੜਾਈਆਂ ਮੁੱਖ ਹੱਡੀਆਂ, ਪੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ। ਸੌਦੇ ਪਿਆਰ ਵੱਟੇ, ਉਹ ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ।
ਮਾਣ ਬੱਬਰ ਸੂਲੀ ਤੇ ਜੰਨ ਟੰਗੀਆਂ, ਬੱਬਰ ਸੂਲੀ ਤੇ ਜੰਨ ਟੰਗੀਆਂ, ਪੀਨਾ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ, ਹਿੰਦ ਛੱਡੀ ਡਰ ਜਿੰਨਾ ਤੋਂ ਫਰੰਗੀਆਂ, ਰਾਂਝੇ ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਰਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਪਾਪ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ, ਉਹ ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ, ਸਕੇ ਜ਼ਾਲਮਾ ਹਲਾ ਨਾ ਖਿਆਲ ਬ੍ਰਹਮ ਗਿਆਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਉਹ ਜਿੰਨਾ ਜਿੰਦਗਾਨੀ ਦੇ।
ਨੀ ਸ਼ੌਕ ਨੂੰ ਨਵਾ ਨਾ ਪੋਰਾ ਸਕੀਆਂ, ਸ਼ੌਕ ਨੂੰ ਨਵਾ ਨਾ ਪੋਰਾ ਸਕੀਆਂ, ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ, ਬੈਂਕਾਂ ਜਾਣਦੇ ਪਰ ਹੁਣ ਪ੍ਰੀਤਾਂ ਪੱਕੀਆਂ, ਚੰਦ ਸੂਰਜ ਨਿਉ ਕੇ
ਸਿੱਧ ਦੇ ਗੁਜ਼ਾਰਦੇ,
ਬੰਦ ਬੰਦ ਕਟਵਾਉਂਦੇ,
ਬੰਦ
ਬੰਦ ਕਟਵਾਉਂਦੇ ਨਾ ਸਿਦਕ ਹਾਰਦੇ
ਹੋ।